ਗੁਰੂ ਮੌਜ ਵਿੱਚ ਆਵੇ, ਸਿੱਖ ਸਤਿਗੁਰ ਦੀ ਸ਼ਰਨ ਵਿੱਚ ਆ ਜਾਵੇ। ਹੱਥ ਜੋੜ ਕੇ ਜਦੋਂ ਸਿੱਖ ਬੇਨਤੀ ਕਰਦਾ ਹੈ ਨਾ, ਹੇ ਗਰੀਬ ਨਵਾਜ ਸਤਿਗੁਰੂ ਜੀ, ਤੁਸੀਂ ਬਖਸ਼ਣਹਾਰ ਹੋ, ਅਸੀਂ ਭੁੱਲਣਹਾਰ ਹਾਂ। ਫਿਰ ਸਤਿਗੁਰ ਟੁੱਟੀਆਂ ਵੀ ਗੰਢ ਦਿੰਦੇ ਨੇ। ਪੜ੍ਹਦੇ ਹੋ, ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬੌਰ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੇ। ਸਤਿਗੁਰੂ ਰਹਿਮਤ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਅੱਜ ਅਰਦਾਸ ਕਰਿਓ, ਹੇ ਗਰੀਬ ਨਵਾਜ ਸਤਿਗੁਰੂ ਜੀ, ਸਾਡੀ ਵੀ ਤੇਰੇ ਚਰਨਾਂ ਨਾਲ ਟੁੱਟੀ ਪਈ ਹੈ, ਕਲਯੁਗ ਜੀਵ ਹਾਂ, ਟੁੱਟੀ ਗੰਢ ਦਿਓ। ਸਾਡੀ ਅੰਮ੍ਰਿਤ ਵੇਲੇ ਨਾਲ ਟੁੱਟ ਗਈ ਹੈ, ਸਤਿਗੁਰੂ ਜੀ ਗੰਢ ਦਿਓ। ਸਾਨੂੰ ਗੱਲ ਗੱਲ ਤੇ ਗੁੱਸਾ ਬੜਾ ਆਉਂਦਾ ਹੈ, ਨਿਮਰਤਾ ਨਾਲੋਂ ਸਾਡੀ ਟੁੱਟ ਗਈ ਹੈ, ਮਹਾਰਾਜ ਜੀ ਨਿਮਰਤਾ ਬਖਸ਼ੋ, ਗੰਢ ਦਿਓ, ਨਿਮਰਤਾ ਦੇ ਨਾਲ ਗੰਢ ਪੈ ਜਾਵੇ, ਤੇਰੇ ਚਰਨਾਂ ਨਾਲ ਸੱਚੀ ਪ੍ਰੀਤ ਪੈ ਜਾਵੇ, ਗੰਢ ਪੈ ਜਾਵੇ। ਅੱਜ ਗੁਰਮੁਖੋ ਆਪਣੀ ਵੀ ਅਰਦਾਸ ਕਰਿਓ, ਦਾਸ ਗਰੀਬ ਦੀ ਵੀ ਅਰਦਾਸ ਕਰਿਓ। ਆਓ ਦਾਸ ਗੁਰਮੁਖਾਂ ਨੂੰ ਬੇਨਤੀ ਕਰੇਗਾ ਕਿ ਬਾਰਾਂ ਮਾਹਾਂ ਦੇ ਵਿੱਚੋਂ ਇਹ ਸ਼ਬਦ ਮਾਘ ਮਹੀਨੇ ਦਾ ਸੰਗਤਾਂ ਨੂੰ ਸਰਵਣ ਕਰਾਉਣ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਘ ਮਜਨ ਸੰਗ ਸਾਧੂਆ, ਧੂੜੀ ਕਰ ਇਸਨਾਨ।
ਭਾਗਾਂ ਵਾਲਿਓ, ਮਾਘ ਦੇ ਮਹੀਨੇ ਮਾਘੀ ਵਾਲੇ ਦਿਨ ਲੋਕ ਤੀਰਥਾਂ ਤੇ ਇਸ਼ਨਾਨ ਕਰਦੇ ਸਨ, ਹੋਰ ਅਸਥਾਨਾਂ ਤੇ ਜਾਂਦੇ ਸਨ। ਪਰ ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਉਹ ਮੇਰਿਆ ਸਿੱਖਾ, ਜੇ ਤੂੰ ਇਸ਼ਨਾਨ ਕਰਨਾ ਹੈ ਨਾ, ਮਾਘ ਮਜਨ ਸੰਗ ਸਾਧੂਆਂ, ਤੂੰ ਸਾਧੂਆਂ ਦੀ ਸੰਗਤ ਕਰ, ਗੁਰਮੁਖਾਂ ਦੀ ਸੰਗਤ ਕਰ। ਤੂੰ ਗੁਰਮੁਖਾਂ ਦੀ ਸੰਗਤ ਬੈਠ ਕੇ ਸਤਨਾਮ ਸ੍ਰੀ ਵਾਹਿਗੁਰੂ ਜਪ, ਉਸ ਪਰਮੇਸ਼ਰ ਦਾ ਧਿਆਨ ਧਰ, ਪਰਮੇਸ਼ਰ ਦੀ ਵਡਿਆਈ ਕਰ, ਉਹਨਾਂ ਦੀ ਚਰਨ ਧੂੜ ਵਿੱਚ ਇਸ਼ਨਾਨ ਕਰ, ਜਿੱਥੇ ਗੁਰਮੁਖ ਜਨ ਪਰਮੇਸ਼ਰ ਦੀਆਂ ਪਿਆਰੀਆਂ ਸੰਗਤਾਂ ਜਿੱਥੇ ਬੈਠਦੀਆਂ ਨੇ, ਉਹ ਦਰੀਆਂ ਨੂੰ ਝਾਰ, ਜੋੜਿਆਂ ਦੀ ਸੇਵਾ ਕਰ, ਉਹ ਚਰਨ ਧੂੜ ਵਿੱਚ ਤੂੰ ਇਸ਼ਨਾਨ ਕਰ।
ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ।
ਨਿਮਰਤਾ ਭਾਵ ਦੇ ਨਾਲ ਤੂੰ ਗੁਰਮੁਖਾਂ ਦੀ ਸੰਗਤ ਕਰਨੀ ਹੈ। ਉੱਥੇ ਫਿਰ ਪ੍ਰਮਾਤਮਾ ਦਾ ਨਾਮ ਜਪ, ਭਾਵ ਪਰਮਾਤਮਾ ਦੀ ਸਿਫਤ ਸਲਾਹ ਕਰ ਵੀ ਤੇ ਸੁਣ ਵੀ, ਤੇ ਹੋਰ ਸਭਨਾਂ ਨੂੰ ਵੀ ਤੂੰ ਇਹ ਨਾਮ ਦੀ ਦਾਤ ਵੰਡ। ਦਾਨ ਵੀ ਇਹੋ ਕਰਨਾ ਹੈ, ਉਸ ਪਰਮੇਸ਼ਰ ਦੀ ਵਡਿਆਈ ਕਰਨੀ ਵੀ ਹੈ, ਵਡਿਆਈ ਸੁਣਨੀ ਵੀ ਹੈ, ਤੇ ਦੂਜਿਆਂ ਨੂੰ ਵੀ ਇਹੋ ਦਾਤ ਵੰਡ, ਭਾਵ ਨਾਮ ਦੀ ਦਾਤ ਵੰਡ।
ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ।
ਜੇ ਤੂੰ ਇਸ ਤਰ੍ਹਾਂ ਕਰੇਂਗਾ ਨਾ, ਜੋ ਜਨਮਾਂ ਜਨਮਾਂ ਦੀ ਵਿਕਾਰਾਂ ਦੀ ਮੈਲ ਤੈਨੂੰ ਲੱਗੀ ਹੋਈ ਹੈ ਨਾ, ਉਹ ਮੈਲ ਲੱਥਣੀ ਸ਼ੁਰੂ ਹੋ ਜਾਵੇਗੀ। ਤੇਰੇ ਕਈ ਜਨਮਾਂ ਦੇ ਕੀਤੇ ਕਰਮਾਂ ਤੋਂ ਪੈਦਾ ਹੋਈ ਵਿਕਾਰਾਂ ਦੀ ਮੈਲ ਤੇਰੇ ਮਨ ਤੋਂ ਲਹਿ ਜਾਏਗੀ ਤੇ ਤੇਰੇ ਮਨ ਵਿੱਚੋਂ ਹੰਕਾਰ ਦੂਰ ਹੋ ਜਾਏਗਾ।
ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ।
ਇਸ ਸਿਮਰਨ ਦੀ ਬਰਕਤ ਨਾਲ, ਭਾਵ ਨਾਮ ਦੀ ਬਰਕਤ ਦੇ ਨਾਲ ਤੂੰ ਕਾਮ ਵਿੱਚ, ਕ੍ਰੋਧ ਵਿੱਚ ਨਹੀਂ ਫਸੇਂਗਾ। ਲੋਭ ਰੂਪੀ ਕੁੱਤਾ ਵੀ ਤੇਰੇ ਅੰਦਰੋਂ ਖਤਮ ਹੋ ਜਾਵੇਗਾ, ਭਾਵ ਤੇਰੇ ਅੰਦਰੋਂ ਲੋਭ ਖਤਮ ਹੋਣਾ ਸ਼ੁਰੂ ਹੋ ਜਾਵੇਗਾ। ਜੋ ਹਰ ਵੇਲੇ ਤੇਰੇ ਅੰਦਰ ਲੋਭ ਰੂਪੀ ਕੁੱਤਾ ਭੌਂਕਦਾ ਹੈ ਨਾ ਕਿ ਮੈਨੂੰ ਆਹ ਵੀ ਚੀਜ਼ ਮਿਲ ਜਾਵੇ, ਫਲਾਣੇ ਦੋ ਸੌ ਗਜ ਦੀ ਕੋਠੀ ਬਣਾ ਲਈ ਹੈ, ਮੈਂ ਵੀ ਦੋ ਸੌ ਗਜ ਦੀ ਬਣਾ ਲਵਾਂ, ਫਲਾਣੇ ਨੇ ਵੱਡੀ ਗੱਡੀ ਲੈ ਲਈ, ਮੈਂ ਵੀ ਵੱਡੀ ਗੱਡੀ ਲੈ ਲਾਂ। ਜੋ ਅੰਦਰੋਂ ਲੋਭ ਖਤਮ ਨਹੀਂ ਹੁੰਦਾ, ਇਹ ਮਨ ਭਟਕਦਾ ਫਿਰਦਾ ਹੈ। ਹਰ ਦੂਜੇ ਦੀ ਚੀਜ਼ ਨੂੰ ਵੇਖ ਕੇ ਤੇਰੇ ਅੰਦਰ ਵੀ ਲੋਭ ਆਉਂਦਾ ਹੈ। ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ, ਜਦੋਂ ਤੂੰ ਗੁਰਮੁਖਾਂ ਦੀ ਸੰਗਤ ਕਰੇਂਗਾ, ਨਾਮ ਨੂੰ ਜਪੇਂਗਾ, ਨਾਮ ਨੂੰ ਧਿਆਏਂਗਾ, ਇਹ ਦਾਤ ਦੂਜਿਆਂ ਵਿੱਚ ਵੰਡੇਗਾ, ਫਿਰ ਨਾਮ ਦੀ ਬਰਕਤ ਨਾਲ ਨਾ ਤਾਂ ਤੂੰ ਕਾਮ ਵਿੱਚ ਫਸੇਂਗਾ, ਨਾ ਕ੍ਰੋਧ ਵਿੱਚ ਫਸੇਂਗਾ, ਤੇ ਜਿਹੜਾ ਲੋਭ ਰੂਪੀ ਕੁੱਤਾ ਹੈ ਨਾ, ਉਹ ਵੀ ਤੇਰੇ ਅੰਦਰੋਂ ਮੁੱਕ ਜਾਵੇਗਾ।
ਸੱਚੈ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ।
ਮਾਰਗ ਤੋਂ ਭਾਵ ਹੁੰਦਾ ਹੈ ਰਸਤਾ, ਉਸਤਤ ਤੋਂ ਭਾਵ ਹੁੰਦਾ ਹੈ ਸੋਭਾ। ਗਰੀਬ ਨਵਾਜ਼ ਸਤਿਗੁਰੂ ਜੀ ਸਾਨੂੰ ਸਮਝਾਉਣਾ ਕਰਦੇ ਨੇ, ਉਹ ਭਲਿਆ ਤੂੰ ਸੱਚ ਦੇ ਰਸਤੇ ਉੱਤੇ ਤੁਰ, ਤੂੰ ਸੱਚ ਦਾ ਮਾਰਗ ਫੜ ਲੈ, ਤੂੰ ਸੱਚ ਦਾ ਪੱਲਾ ਫੜ ਲੈ, ਤੂੰ ਸੱਚ ਨਾਲ ਅੰਦਰੋਂ ਗੰਢ ਪੈ ਲਾ। ਜੇ ਤੂੰ ਇਸ ਤਰ੍ਹਾਂ ਸੱਚੇ ਰਸਤੇ ਉੱਤੇ ਤੁਰੇਂਗਾ ਨਾ, ਸਾਰਾ ਜਗਤ ਤੇਰੀ ਸੋਭਾ ਕਰੇਗਾ।
ਅਠਸਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ।
ਪ੍ਰਵਾਨ ਤੋਂ ਭਾਵ ਹੁੰਦਾ ਹੈ ਮੰਨਿਆ। ਸਾਰੇ ਪੁੰਨ ਕਰਮ ਤੈਨੂੰ ਉਦੋਂ ਪ੍ਰਾਪਤ ਹੋਣਗੇ ਜਦੋਂ ਤੂੰ ਜੀਵਾਂ ਉੱਤੇ ਦਇਆ ਕਰੇਗਾ। ਦਇਆ ਆਪਣੇ ਆਪ ਉੱਪਰ ਵੀ ਕਰਨੀ ਹੈ, ਜੇ ਅਸੀਂ ਨਿਗੁਰੇ ਹਾਂ ਤਾਂ ਗੁਰੂ ਵਾਲੇ ਬਣੀਏ। ਦਇਆ ਆਪਣੇ ਪਰਿਵਾਰ ਤੇ ਵੀ ਕਰਨੀ ਹੈ, ਮਾਤਾ ਪਿਤਾ ਦਾ ਸਤਿਕਾਰ ਕਰਨਾ ਹੈ, ਆਪਣੇ ਬੱਚਿਆਂ ਤੇ ਵੀ ਦਇਆ ਕਰਨੀ ਹੈ, ਬੱਚਿਆਂ ਨੂੰ ਪ੍ਰੇਮ ਦੇ ਨਾਲ ਬੋਲਣਾ ਹੈ। ਜੇ ਕਿਸੇ ਦਾ ਕੰਮ ਵਿਗੜਦਾ ਹੋਵੇ, ਉਹਦਾ ਕੰਮ ਸਵਾਰ ਦੇਣਾ, ਇਹ ਵੀ ਦਇਆ ਹੈ। ਜੇ ਕੋਈ ਗਰੀਬ ਲੋੜਵੰਦ ਆਪਣੀ ਬੱਚੀ ਦਾ ਵਿਆਹ ਕਰਨਾ ਚਾਹੁੰਦਾ, ਉਹਦੀ ਸਮਰੱਥਾ ਨਹੀਂ, ਤੂੰ ਉਹਦੀ ਲੋੜ ਪੂਰੀ ਕੀਤੀ ਹੈ, ਉਹਦੀ ਸਹਾਇਤਾ ਕੀਤੀ, ਇਹ ਵੀ ਦਇਆ ਹੈ। ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ, ਜੇ ਤੂੰ ਦਇਆ ਕਰੇਂਗਾ ਨਾ, ਜਦੋਂ ਤੂੰ ਦਇਆ ਕਰੇਂਗਾ, ਤੈਨੂੰ ਅਠਾਹਠ ਤੀਰਥਾਂ ਦਾ ਇਸ਼ਨਾਨ, ਸਾਰੇ ਪੁੰਨ ਤੈਨੂੰ ਪ੍ਰਾਪਤ ਹੋ ਜਾਣਗੇ।
ਜਿਸ ਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ।
ਸੁਜਾਨ ਤੋਂ ਭਾਵ ਹੁੰਦਾ ਹੈ ਭਾਗਾਂ ਵਾਲੇ, ਸਿਆਣਾ, ਸਮਝਦਾਰ। ਇਹ ਦਾਤ ਉਦੋਂ ਸਤਿਗੁਰੂ ਜੀ ਕਹਿੰਦੇ ਪ੍ਰਾਪਤ ਹੁੰਦੀ ਹੈ ਜਿੱਤੇ ਉੱਪਰ ਪ੍ਰਮਾਤਮਾ ਕਿਰਪਾ ਕਰੇ, ਤਰਸ ਕਰੇ। ਪ੍ਰਮਾਤਮਾ ਕਿਰਪਾ ਕਰਕੇ ਜਿਸ ਮਨੁੱਖ ਨੂੰ ਇਹ ਨਾਮ ਦੀ ਦਾਤ, ਸਿਮਰਨ ਦੀ ਦਾਤ ਦਿੰਦਾ ਹੈ ਨਾ, ਉਹ ਮਨੁੱਖ ਜ਼ਿੰਦਗੀ ਦੇ ਸਹੀ ਰਸਤੇ ਦੀ ਪਛਾਣ ਵਾਲਾ ਅਤੇ ਸਮਝਦਾਰ, ਸਿਆਣਾ ਬਣ ਜਾਂਦਾ ਹੈ।
ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ।
ਧੰਨ ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ, ਜਿਨ੍ਹਾਂ ਨੂੰ ਉਹ ਪਿਆਰਾ ਪ੍ਰਭੂ ਪਰਮਾਤਮਾ ਮਿਲ ਜਾਂਦਾ ਹੈ ਨਾ, ਮੈਂ ਉਹਨਾਂ ਤੋਂ ਸਦਕੇ ਜਾਨਾ ਹਾਂ, ਭਾਵ ਕੁਰਬਾਨ ਜਾਂਦਾ ਹਾਂ।
ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ।
ਮਾਘ ਦੇ ਮਹੀਨੇ ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ, ਸਿਰਫ ਉਹ ਬੰਦੇ ਸੁੱਚੇ ਭਾਵ ਪਵਿੱਤਰ ਆਖੇ ਜਾਂਦੇ ਨੇ ਜਿਨ੍ਹਾਂ ਉੱਤੇ ਪੂਰਾ ਸਤਿਗੁਰੂ ਦਇਆਵਾਨ ਹੁੰਦਾ ਹੈ। ਉਹ ਬੰਦੇ ਪਵਿੱਤਰ ਹੁੰਦੇ ਨੇ ਜਿਨ੍ਹਾਂ ਤੇ ਪ੍ਰਮਾਤਮਾ ਪੂਰਾ ਸਤਿਗੁਰੂ ਦਇਆਵਾਨ ਹੁੰਦਾ ਹੈ ਤੇ ਜਿਨ੍ਹਾਂ ਨੂੰ ਉਹ ਤਰਸ ਕਰਕੇ ਸਿਮਰਨ ਦੀ ਦਾਤ, ਨਾਮ ਦੀ ਦਾਤ ਜਿਨ੍ਹਾਂ ਦੀ ਝੋਲੀ 'ਚ ਪਾ ਦੇਵੇ, ਉਹ ਹੀ ਮਨੁੱਖ ਸੁੱਚੇ ਅਤੇ ਪਵਿੱਤਰ ਹੁੰਦੇ ਹਨ। ਆਓ ਰਲ ਮਿਲ ਕੇ ਅਖੀਰਲੀ ਪੰਕਤੀ ਪੜ੍ਹੀਏ ਜੀ।
ਜਿਨਾ ਮਿਲਿਆ ਪ੍ਰਭ ਆਪਣਾ,
ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ।
ਨਾਨਕ ਤਿਨ ਕੁਰਬਾਨ।
ਮਾਘ ਸੁਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ।
ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰ ਦੀ ਬਖਸ਼ਣ ਯੋਗ ਨੇ, ਸਤਿਗੁਰ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਅਰਦਾਸ ਕਰਿਓ, ਆਉਣ ਵਾਲੇ ਸਮੇਂ ਵਿੱਚ ਸਤਿਗੁਰ ਤਰਸ ਕਰਕੇ ਨਿਮਰਤਾ ਨਿਰਵੈਰਤਾ ਦੇ ਨਾਲ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਗੁਰਮਤਿ ਵਿਚਾਰਾਂ ਦੀ ਗੁਰਮਤਿ ਅਨੁਸਾਰ ਸੇਵਾ ਲੈਣ ਜੀ। ਆਓ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ। ਦੋਨੋਂ ਹੱਥ ਜੋੜ ਕੇ ਪਿਆਰ ਚ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।